ਭਾਸ਼ਾ ਵਿਗਿਆਨ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਲੈਕਚਰਾਂ ਦੀ ਇਸ ਲੜੀ ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਲੜੀ ਪੰਜਾਬੀ ਭਾਸ਼ਾ ਦੀ ਸਿਖਲਾਈ ਨਾਲ ਸੰਬੰਧਿਤ ਹੈ। ਪੰਜਾਬੀ ਭਾਸ਼ਾ ਦੀ ਸਿਖਲਾਈ ਜਦੋਂ ਦੂਜੀ ਭਾਸ਼ਾ ਦੇ ਰੂਪ ਦੇ ਵਿੱਚ ਕੀਤੀ ਜਾਂਦੀ ਹੈ ਤਾਂ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ ਜਾਂ ਕਿਹੜੀਆਂ-ਕਿਹੜੀਆਂ ਵਿਗਿਆਨਿਕ ਜਾਂ ਭਾਸ਼ਾ ਵਿਗਿਆਨਿਕ ਤਕਨੀਕਾਂ ਦੀ ਸਹਾਇਤਾ ਦੇ ਨਾਲ ਜਿਹੜੀ ਸਿਖਲਾਈ ਆ ਉਹ ਸੌਖਿਆਂ ਹੋ ਸਕਦੀ ਆ, ਉਹਦੇ ਸੰਬੰਧ ਦੇ ਵਿੱਚ ਕੁਝ ਗੱਲਾਂ ਜਿਹੜੀਆਂ ਨੇ ਅਸੀਂ ਇਸ ਲੈਕਚਰ ਦੇ ਵਿੱਚ ਕਰ ਰਹੇ ਹਾਂ। ਖਾਸ ਕਰਕੇ ਅਸੀਂ ਧੁਨੀਆਂ ਦਾ ਜ਼ਿਕਰ ਆ ਜਿਹੜਾ ਉਹ ਪਿਛਲੇ ਲੈਕਚਰ ਦੇ ਵਿੱਚ ਕਰ ਰਹੇ ਹਾਂ। ਇਸ ਲੈਕਚਰ ਦੇ ਵਿੱਚ ਧੁਨੀਆਂ ਤੋਂ ਅਗਾਂਹ ਕੁਝ ਧੁਨੀਆਂ ਦੀ ਜਾਣਕਾਰੀ ਜਾਂ ਕੁਝ ਉਸ ਤੋਂ ਅਗਾਂਹ ਆ ਜਿਹੜਾ ਅਸੀਂ ਵਧਾਂਗੇ। ਪੰਜਾਬੀ ਭਾਸ਼ਾ ਮਾਤ ਭਾਸ਼ਾ ਦੇ ਰੂਪ ਦੇ ਵਿੱਚ ਸਿੱਖੀ ਜਾਣੀ ਜਾਂ ਪੰਜਾਬੀ ਭਾਸ਼ਾ ਨੂੰ ਦੂਜੀ ਭਾਸ਼ਾ ਦੇ ਰੂਪ ਦੇ ਵਿੱਚ ਜਦੋਂ ਅਸੀਂ ਸਿੱਖਦੇ ਹਾਂ ਤਾਂ ਵੱਖਰੇ ਤਰ੍ਹਾਂ ਦੀਆਂ ਚੁਣੌਤੀਆਂ ਹੁੰਦੀਆਂ ਨੇ। ਖਾਸ ਕਰਕੇ ਜਦੋਂ ਮਾਤ ਭਾਸ਼ਾ ਦੇ ਰੂਪ ਦੇ ਵਿੱਚ ਬੱਚਾ ਘਰ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਸਿੱਖਦਾ ਹੈ, ਕਿਉਂਕਿ ਮਾਤ ਭਾਸ਼ਾ 3 ਜਾਂ 4 ਸਾਲ ਦੀ ਉਮਰ ਦੇ ਵਿੱਚ ਬੱਚਾ ਆਪਣੇ ਘਰ ਪਰਿਵਾਰ ਦੇ ਵਿੱਚ ਹੀ ਸਿੱਖ ਰਿਹਾ ਹੁੰਦਾ। ਮਾਤ ਭਾਸ਼ਾ ਦਾ ਅਰਥ ਮਦਰ ਟੰਗ ਜਾਂ ਉਹ ਭਾਸ਼ਾ ਜਿਹੜੀ ਭਾਸ਼ਾ ਬੱਚਾ ਆਪਣੇ ਘਰ ਪਰਿਵਾਰ ਦੇ ਵਿੱਚ ਜਾਂ ਆਪਣੇ ਆਲੇ ਦੁਆਲੇ ਜਿਹੜੀ ਭਾਸ਼ਾ ਬੋਲੀ ਜਾਂਦੀ ਹੈ, ਮਾਤ ਭਾਸ਼ਾ ਕਿਹਾ ਜਾਂਦਾ ਹੈ। ਇਹ ਵੀ ਸਾਡੇ ਆਮ ਹੀ ਇਹ ਗੱਲ ਮੰਨੀ ਜਾਂਦੀ ਆ ਕਿ ਜਿਹੜੀ ਮਾਤ ਭਾਸ਼ਾ ਉਹ ਭਾਸ਼ਾ ਅਚੇਤ ਹੀ ਬੱਚਾ ਆਪਣੇ ਆਲੇ ਦੁਆਲੇ ਤੋਂ ਸਿੱਖ ਲੈਂਦਾ। ਤੇ ਪਿਛਲੇ ਲੈਕਚਰ ਦੇ ਵਿੱਚ ਅਸੀਂ ਭਾਸ਼ਾ ਨੂੰ ਸਿੱਖਣ ਦੇ ਚਾਰ ਕੌਸ਼ਲਾਂ ਦੀ ਗੱਲ ਕੀਤੀ ਸੀ ਕਿ ਇੱਕ ਸੁਣ ਕੇ ਬੋਲਣਾ ਸਿੱਖਿਆ ਜਾਂਦਾ ਹੈ, ਉਸ ਤੋਂ ਬਾਅਦ ਸੁਣ ਕੇ ਬੱਚਾ ਸਮਝਦਾ ਹੈ, ਫਿਰ ਬੋਲਦਾ ਹੈ, ਉਸ ਤੋਂ ਬਾਅਦ ਪੜ੍ਹਨਾ ਤੇ ਲਿਖਣਾ, ਦੋ ਕੌਸ਼ਲ ਨੇ ਜਿਹੜੇ ਉਹ ਉਹਨਾਂ ਦੀ ਵਿਧੀਵਤ ਸਿਖਲਾਈ ਮਾਤ ਭਾਸ਼ਾ ਦੇ ਬੁਲਾਰੇ ਨੂੰ ਸਕੂਲ ਦੇ ਵਿੱਚ ਦਿੱਤੀ ਜਾਂਦੀ ਹੈ। ਜਿਹੜੀ ਮਾਤ ਭਾਸ਼ਾ ਦੀ ਸਿਖਲਾਈ ਵਿਧੀਵਤ ਰੂਪ ਦੇ ਵਿੱਚ ਜਦੋਂ ਦੇਣੀ ਹੈ, ਭਾਸ਼ਾ ਵਿਗਿਆਨੀ ਇਹ ਵੀ ਕਹਿੰਦੇ ਨੇ ਕਿ ਮਾਤ ਭਾਸ਼ਾ ਦੀ ਸਿਖਲਾਈ ਦੇ ਦੌਰਾਨ ਵੀ ਜਿਹੜੀਆਂ ਦੂਜੀ ਭਾਸ਼ਾ ਦੀ ਸਿਖਲਾਈ ਦੀਆਂ ਤਕਨੀਕਾਂ ਨੇ ਉਹਨਾਂ ਨੂੰ ਵਰਤਣਾ ਠੀਕ ਰਹਿੰਦਾ, ਕਿਉਂਕਿ ਜਿਹੜੀਆਂ ਤਕਨੀਕਾਂ ਦੇ ਨਾਲ ਜਾਂ ਜਿਹੜੀਆਂ ਵਿਧੀਆਂ ਦੇ ਨਾਲ ਦੂਜੀ ਭਾਸ਼ਾ ਸਿਖਾਈ ਜਾਂਦੀ ਹੈ, ਜੇ ਉਹੀ ਤਕਨੀਕਾਂ ਨਾਲ ਮਾਤ ਭਾਸ਼ਾ ਦੇ ਅਗਲੇ ਦੋ ਕੌਸ਼ਲ, ਖਾਸ ਕਰਕੇ ਪੜ੍ਹਨਾ ਤੇ ਲਿਖਣਾ ਸਿਖਾਏ ਜਾਣਗੇ ਤਾਂ ਉਹਨਾਂ ਦੇ ਜ਼ਿਆਦਾ ਬਿਹਤਰ ਨਤੀਜੇ ਨੇ ਜਿਹੜੇ ਸਾਹਮਣੇ ਆਉਣਗੇ। ਭਾਸ਼ਾ ਸਿੱਖਣ ਦੇ ਲਈ ਪਿਛਲੇ ਲੈਕਚਰ ਦੇ ਵਿੱਚ ਵੀ ਅਸੀਂ ਗੱਲ ਕੀਤੀ ਸੀ ਕਿ ਭਾਸ਼ਾ ਸਿੱਖਣ ਲਈ ਸ਼ੁਰੂਆਤ ਜਿਹੜੀ ਕਰਨੀ ਚਾਹੀਦੀ ਹੈ, ਜਿਹੜੀ ਜ਼ਿਆਦਾ ਵਧੀਆ ਤਰੀਕੇ ਨਾਲ ਜਿਹੜੀ ਭਾਸ਼ਾ ਸਿਖਾਈ ਜਾ ਸਕਦੀ ਹੈ ਵਿਗਿਆਨਿਕ ਤਰੀਕੇ ਨਾਲ, ਉਹ ਧੁਨੀ ਪ੍ਰਬੰਧ ਤੋਂ ਕਰਨੀ ਚਾਹੀਦੀ ਹੈ, ਕਿਉਂਕਿ ਦੂਜੀ ਭਾਸ਼ਾ ਖਾਸ ਤੌਰ ਤੇ ਜਦੋਂ ਅਸੀਂ ਸਿੱਖਣੀ ਆ, ਦੂਜੀ ਭਾਸ਼ਾ ਦੀ ਸਿਖਲਾਈ ਦੇ ਦੌਰਾਨ ਦੀ ਮਾਤ ਭਾਸ਼ਾ ਅਸੀਂ ਸਿੱਖੇ ਹੁੰਦੇ ਆ, ਮਾਤ ਭਾਸ਼ਾ ਦੀਆਂ ਧੁਨੀਆਂ ਅਸੀਂ ਸਿੱਖੇ ਹੁੰਦੇ ਆ। ਮਾਤ ਭਾਸ਼ਾ ਦੀਆਂ ਧੁਨੀਆਂ ਦੇ ਨਾਲ ਜਦੋਂ ਦੂਜੀ ਭਾਸ਼ਾ ਸਿੱਖੀ ਜਾਊਗੀ ਤਾਂ ਇਹਨੂੰ ਟਾਕਰਵਾਂ ਵਿਸ਼ਲੇਸ਼ਣ ਕਹਿੰਦੇ ਨੇ ਕਿ ਜਿਹੜੀਆਂ ਧੁਨੀਆਂ ਦੀ ਜਾਣਕਾਰੀ ਸਾਨੂੰ ਹੁੰਦੀ ਹੈ ਦੂਜੀ ਭਾਸ਼ਾ ਦੀਆਂ, ਅਸੀਂ ਉਹੀ ਧੁਨੀਆਂ ਸੌਖੀਆਂ ਸਿੱਖ ਸਕਦੇ ਹਾਂ ਤੇ ਜਿਹੜੀਆਂ ਧੁਨੀਆਂ ਦੀ ਜਾਣਕਾਰੀ ਸਾਨੂੰ ਨਹੀਂ ਹੁੰਦੀ, ਉਹਨਾਂ ਨੂੰ ਅਭਿਆਸ ਦੇ ਨਾਲ ਸਿੱਖਿਆ ਜਾਂਦਾ ਹੈ। ਕਿਸੇ ਭਾਸ਼ਾ ਦੀਆਂ, ਖਾਸ ਕਰਕੇ ਦੂਜੀ ਭਾਸ਼ਾ ਦੀਆਂ ਧੁਨੀਆਂ ਨੂੰ ਸਿੱਖਣ ਦਾ ਇਹ ਇੱਕ ਵਧੀਆ ਤਰੀਕਾ ਜਿਹੜਾ ਉਹ ਮੰਨਿਆ ਜਾਂਦਾ ਹੈ। ਪਰ ਇੱਕ ਹੁੰਦਾ ਧੁਨੀਆਂ ਨੂੰ ਸਿੱਖਣਾ ਤੇ ਦੂਜਾ ਹੁੰਦਾ ਲਿਪੀ ਨੂੰ ਸਿੱਖਣਾ। ਇੱਕ ਜਿਵੇਂ ਪੰਜਾਬੀ ਭਾਸ਼ਾ ਹੈ ਤੇ ਦੂਜੀ ਗੁਰਮੁਖੀ ਲਿਪੀ ਹੈ। ਜਦੋਂ ਤਾਂ ਪੰਜਾਬੀ ਭਾਸ਼ਾ ਦੀ ਸਿਖਲਾਈ ਹਾਸਲ ਕਰਨੀ ਹੈ ਤਾਂ ਧੁਨੀਆਂ ਦੀ ਸਿਖਲਾਈ ਹਾਸਲ ਕਰਨੀ ਹੈ, ਪਰ ਜਦੋਂ ਲਿਪੀ ਦੀ ਸਿਖਲਾਈ ਹਾਸਲ ਕਰਨੀ ਹੈ ਤਾਂ ਉਹਦੇ ਵਿੱਚ ਗੁਰਮੁਖੀ ਲਿਪੀ ਜਾਂ ਸ਼ਾਹਮੁਖੀ ਲਿਪੀ ਜਿਹੜੀਆਂ ਪੰਜਾਬੀ ਨੂੰ ਲਿਖਣ ਦੇ ਲਈ ਵਰਤੀਆਂ ਜਾਂਦੀਆਂ ਨੇ, ਉਹਨਾਂ ਦੀ ਸਿਖਲਾਈ ਹਾਸਲ ਕੀਤੀ ਜਾ ਸਕਦੀ ਹੈ। ਜਦੋਂ ਅਸੀਂ ਗੁਰਮੁਖੀ ਲਿਪੀ ਦੀ ਜਾਂ ਲਿਖਤ ਦੀ ਗੱਲ ਕਰਦੇ ਹਾਂ, ਖਾਸ ਕਰਕੇ ਜਦੋਂ ਦੂਜੀ ਭਾਸ਼ਾ ਦਾ ਬੁਲਾਰਾ ਕਿਸੇ ਹੋਰ ਭਾਸ਼ਾ ਨੂੰ ਸਿੱਖਦਾ ਤਾਂ ਦੂਜੀ ਭਾਸ਼ਾ ਦੇ ਬੁਲਾਰੇ ਦੇ ਲਈ ਜ਼ਿਆਦਾ ਮਹੱਤਵਪੂਰਨ ਹੈ ਕਿ ਉਹ ਇੱਕ ਤਾਂ ਧੁਨੀ ਪ੍ਰਬੰਧ ਦੀ ਜਾਣਕਾਰੀ ਹਾਸਲ ਕਰੇ ਤੇ ਨਾਲ ਦੀ ਨਾਲ ਲਿਖਤ ਪ੍ਰਬੰਧ ਦੀ ਜਾਣਕਾਰੀ ਹਾਸਲ ਕਰੇ। ਸਾਡੇ ਜਦੋਂ ਭਾਸ਼ਾ ਦੀ ਸਿਖਲਾਈ ਆਮ ਤੌਰ ਤੇ ਦਿੱਤੀ ਜਾਂਦੀ ਹੈ ਤਾਂ ਇਹੀ ਮੰਨ ਲਿਆ ਜਾਂਦਾ ਹੈ ਕਿ ਭਾਸ਼ਾ ਸਿਖਾਉਣੀ ਸਾਡੀ ਸੁਸਾਇਟੀ ਦੇ ਵਿੱਚ ਜਾਂ ਹੋਰਨਾਂ ਬਹੁਤ ਸਾਰੀਆਂ ਸੁਸਾਇਟੀਆਂ ਦੇ ਵਿੱਚ ਆਮ ਤੌਰ ਤੇ ਭਾਸ਼ਾ ਦੀ ਸਿਖਲਾਈ ਆ ਜਿਹੜੀ ਉਹ ਲਿਖਤ ਪ੍ਰਬੰਧ ਤੋਂ ਸ਼ੁਰੂ ਕੀਤੀ ਜਾਂਦੀ ਆ। ਪਹਿਲਾਂ ਲਿਖਤ ਰੂਪ ਸਿਖਾਇਆ ਜਾਂਦਾ ਭਾਸ਼ਾ ਦਾ, ਜਿਵੇਂ ਊੜਾ ਆੜਾ ਈੜੀ ਸੱਸਾ ਹਾਹਾ, ਵਿਧੀਵਤ ਰੂਪ ਦੇ ਵਿੱਚ ਵਰਣਮਾਲਾ ਦੀ ਸਿਖਲਾਈ ਆ ਜਿਹੜੀ ਉਹ ਦੇ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਉਹ ਪੂਰਾ 35 ਅੱਖਰੀ ਕਹਿ ਦਿੱਤਾ ਜਾਂਦਾ ਹੈ ਜਾਂ ਉਸ ਤੋਂ ਹੁਣ ਜ਼ਿਆਦਾ ਅੱਖਰ ਨੇ, ਪੂਰੀ ਵਰਣਮਾਲਾ ਨੂੰ ਸਿਖਾ ਕੇ ਇਹ ਮੰਨ ਲਿਆ ਜਾਂਦਾ ਹੈ ਕਿ ਉਸ ਤੋਂ ਬਾਅਦ ਸ਼ਬਦ ਸਿਖਾ ਦਿੱਤੇ ਜਾਂਦੇ ਨੇ ਜਾਂ ਵਾਕ ਸਿਖਾ ਦਿੱਤੇ ਜਾਂਦੇ ਨੇ ਤੇ ਇਹ ਮੰਨ ਲਿਆ ਜਾਂਦਾ ਕਿ ਭਾਸ਼ਾ ਦੀ ਸਿਖਲਾਈ ਪੂਰੀ ਹੋ ਗਈ। ਪਰ ਕਈ ਵਾਰ ਪੂਰੀ ਵਰਣਮਾਲਾ ਸਿੱਖਿਆ ਹੋਇਆ ਸਿੱਖਿਆਰਥੀ ਜਾਂ ਸ਼ਬਦਾਂ ਤੇ ਵਾਕਾਂ ਦੀ ਸਿਖਲਾਈ ਜਿਹੜੇ ਸਿੱਖਿਆਰਥੀ ਨੇ ਹਾਸਲ ਕੀਤੀ ਆ, ਉਹ ਇੱਕ ਵੀ ਸ਼ਬਦ ਜਾਂ ਵਾਕ ਚੰਗੀ ਤਰ੍ਹਾਂ ਬੋਲ ਨਹੀਂ ਸਕਦਾ, ਕਿਉਂਕਿ ਉਹਨੂੰ ਸ਼ੁਰੂ ਦੇ ਵਿੱਚ ਧੁਨੀਆਂ ਦੀ ਸਿਖਲਾਈ ਆ ਜਿਹੜੀ ਉਹ ਨਹੀਂ ਦਿੱਤੀ ਗਈ, ਉਹਨੂੰ ਬੋਲਣਾ ਨਹੀਂ ਸਿਖਾਇਆ ਗਿਆ। ਇਸ ਕਰਕੇ ਭਾਸ਼ਾ ਵਿਗਿਆਨਿਕ ਪੱਖ ਤੋਂ ਹੁਣ ਇਹ ਮੰਨਿਆ ਜਾਂਦਾ ਹੈ ਕਿ ਕਿਸੇ ਵੀ ਦੂਜੀ ਭਾਸ਼ਾ ਦੇ ਬੁਲਾਰੇ ਨੂੰ ਧੁਨੀਆਂ ਦੀ ਸਿਖਲਾਈ ਦੇਣੀ ਬਹੁਤ ਮਹੱਤਵ ਰੱਖਦੀ ਆ। ਸ਼ੁਰੂ ਦੇ ਵਿੱਚ ਉਹਨੂੰ ਇੱਕ ਇੱਕ ਧੁਨੀ ਨੂੰ ਬੋਲਣਾ ਸਿਖਾਇਆ ਜਾਵੇ, ਖਾਸ ਕਰਕੇ ਉਹ ਧੁਨੀਆਂ ਨੂੰ ਉਹਦੀ ਉਚਾਰਨ ਪੱਧਰ ਤੇ ਉਹਨਾਂ ਦਾ ਅਭਿਆਸ ਕਰਵਾਇਆ ਜਾਵੇ ਜਿਹੜੀਆਂ ਧੁਨੀਆਂ ਉਹਦੀ ਆਪਣੀ ਮਾਤ ਭਾਸ਼ਾ ਦੇ ਵਿੱਚ ਨਹੀਂ ਹੈਗੀਆਂ। ਇੱਕ ਇਹ ਮੰਨ ਲਿਆ ਜਾਂਦਾ ਕਿ ਜਿਹੜਾ ਲਿਖਤੀ ਰੂਪ ਹੈ ਉਹ ਭਾਸ਼ਾ ਦੇ ਉਚਾਰਨ ਰੂਪ ਦਾ ਹੀ ਪ੍ਰਗਟਾਅ ਹੈ ਜਾਂ ਭਾਸ਼ਾ ਦਾ ਉਚਾਰਨ ਰੂਪ ਆ ਜਿਹੜਾ, ਉਹਦਾ ਹੀ ਅਕਸ ਲਿਖਤ ਰੂਪ ਨੂੰ ਮੰਨ ਲਿਆ ਜਾਂਦਾ। ਪਰ ਸੰਸਾਰ ਦੀਆਂ ਭਾਸ਼ਾਵਾਂ ਦੇ ਵਿੱਚ ਬਹੁਤ ਸਾਰੀਆਂ ਭਾਸ਼ਾਵਾਂ ਇਹੋ ਜਿਹੀਆਂ ਵੀ ਨੇ ਜਿਨ੍ਹਾਂ ਦਾ ਕੇਵਲ ਉਚਾਰਨ ਰੂਪ ਮਿਲਦਾ ਹੈ, ਜਿਨ੍ਹਾਂ ਦਾ ਲਿਖਤ ਰੂਪ ਹੈ ਹੀ ਨਹੀਂ, ਜਿਨ੍ਹਾਂ ਨੂੰ ਕਿਸੇ ਲਿਪੀ ਦੇ ਵਿੱਚ ਲਿਖਿਆ ਹੀ ਨਹੀਂ ਜਾਂਦਾ। ਭਾਸ਼ਾ ਵਿਗਿਆਨੀ ਮੰਨਦੇ ਨੇ ਕਿ ਉਚਾਰਨ ਰੂਪ ਤੇ ਲਿਖਤ ਰੂਪ ਦੇ ਵਿੱਚ ਪੂਰਨ ਸਮਾਨਤਾ ਹੋਣੀ ਅਸੰਭਵ ਹੈ। ਜਦੋਂ ਵਿਅਕਤੀ ਨੇ ਦੂਜੀ ਭਾਸ਼ਾ ਦੇ ਰੂਪ ਦੇ ਵਿੱਚ ਕਿਸੇ ਭਾਸ਼ਾ ਨੂੰ ਸਿੱਖਣਾ ਹੈ, ਤਾਂ ਉਹਨੂੰ ਲਿਖਤ ਭਾਸ਼ਾ ਤੇ ਉਚਾਰਨ ਭਾਸ਼ਾ ਦੋਨਾਂ ਦਾ ਰੂਪ ਸਿੱਖਣਾ ਪਊਗਾ। ਆਮ ਤੌਰ ਤੇ ਪਹਿਲਾਂ ਇਹੀ ਮੰਨ ਲਿਆ ਜਾਂਦਾ ਸੀ ਕਿ ਕਿਸੇ ਵੀ ਭਾਸ਼ਾ ਨੂੰ ਸਿੱਖਣ ਦਾ ਵਧੀਆ ਤਰੀਕਾ ਹੈ ਕਿ ਉਹਦੇ ਲਿਖਤੀ ਰੂਪ ਨੂੰ ਸਿੱਖ ਲਿਆ ਜਾਵੇ। ਇਸ ਕਰਕੇ ਇਹ ਜ਼ਰੂਰੀ ਨਹੀਂ ਹੈਗਾ ਕਿ ਲਿਖਤੀ ਰੂਪ ਨੂੰ ਸਿੱਖਣ ਨਾਲ ਭਾਸ਼ਾ ਬੋਲਣੀ ਜਾਂ ਸਮਝਣੀ ਆ ਜਾਊਗੀ। ਭਾਸ਼ਾ ਨੂੰ ਲਿਖਣਾ ਆ ਸਕਦਾ ਹੈ, ਪਰ ਭਾਸ਼ਾ ਨੂੰ ਸੁਣ ਕੇ ਸਮਝਣਾ ਲਿਖਤ ਭਾਸ਼ਾ ਨੂੰ ਸਿੱਖਣ ਦੁਆਰਾ ਨਹੀਂ ਆ ਸਕਦਾ। ਇਸ ਕਰਕੇ ਦੂਜੀ ਭਾਸ਼ਾ ਦੇ ਵਿਅਕਤੀ ਲਈ ਜ਼ਰੂਰੀ ਹੈ ਕਿ ਉਹ ਭਾਸ਼ਾ ਨੂੰ ਉਚਾਰਨ ਕਰਨਾ ਜਾਂ ਭਾਸ਼ਾ ਦਾ ਧੁਨੀ ਪ੍ਰਬੰਧ ਵੀ ਸਿੱਖੇ ਤੇ ਭਾਸ਼ਾ ਦੇ ਲਿਖਤ ਪ੍ਰਬੰਧ ਨੂੰ ਵੀ ਸਿੱਖੇ, ਕਿਉਂਕਿ ਕਿਸੇ ਵੀ ਭਾਸ਼ਾ ਦਾ ਲਿਖਤ ਪ੍ਰਬੰਧ ਪੂਰਨ ਰੂਪ ਦੇ ਵਿੱਚ ਧੁਨੀਆਂ ਦਾ ਪ੍ਰਗਟਾਵਾ ਨਹੀਂ ਹੈਗਾ। ਕਿਸੇ ਵੀ ਭਾਸ਼ਾ ਦੀਆਂ ਧੁਨੀਆਂ ਨੂੰ ਪੂਰਨ ਰੂਪ ਦੇ ਵਿੱਚ ਲਿਖਤ ਭਾਸ਼ਾ ਦੇ ਵਿੱਚ ਪ੍ਰਗਟਾਇਆ ਨਹੀਂ ਜਾ ਸਕਦਾ। ਇਸ ਕਰਕੇ ਭਾਸ਼ਾ ਦੇ ਧੁਨੀ ਪ੍ਰਬੰਧ ਨੂੰ ਤੇ ਭਾਸ਼ਾ ਦੇ ਲਿਖਤ ਪ੍ਰਬੰਧ ਦੋਵਾਂ ਨੂੰ ਹੀ ਸਿੱਖਣ ਦੀ ਜ਼ਰੂਰਤ ਹੈ। ਇਸ ਦੇ ਨਾਲ ਇਹ ਵੀ ਧਿਆਨ ਰੱਖਣਾ ਕਿ ਜਦੋਂ ਸਿੱਖਿਆਰਥੀ ਕਿਸੇ ਭਾਸ਼ਾ ਨੂੰ ਸਿੱਖ ਰਿਹਾ ਤਾਂ ਉਹ ਕਿਹੜੇ ਕਾਰਨ ਨੇ ਜਿਨ੍ਹਾਂ ਕਰਕੇ ਉਹ ਕਿਸੇ ਭਾਸ਼ਾ ਦੀ ਸਿਖਲਾਈ ਲੈ ਰਿਹਾ, ਕਿਉਂਕਿ ਹਰ ਇੱਕ ਵਿਅਕਤੀ ਦੇ ਦੂਜੀ ਭਾਸ਼ਾ ਦੇ ਰੂਪ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਸਿੱਖਣ ਦੇ ਅਲੱਗ-ਅਲੱਗ ਕਾਰਨ ਹੋ ਸਕਦੇ ਨੇ। ਕੋਈ ਵਿਅਕਤੀ ਪੰਜਾਬੀ ਭਾਸ਼ਾ ਨੂੰ ਇਸ ਕਰਕੇ ਸਿੱਖ ਸਕਦਾ ਹੈ ਕਿਉਂਕਿ ਉਹਨੇ ਪੰਜਾਬ ਜਾਂ ਪੰਜਾਬ ਨਾਲ ਜੁੜੀਆਂ ਥਾਵਾਂ ਤੇ ਘੁੰਮਣਾ ਹੈ, ਉਹਨੂੰ ਉੱਥੋਂ ਦੀ ਸ਼ਬਦਾਵਲੀ ਬਾਰੇ ਜਾਣਕਾਰੀ ਚਾਹੀਦੀ ਹੈ। ਕੋਈ ਵਿਅਕਤੀ ਪੰਜਾਬੀ ਭਾਸ਼ਾ ਨੂੰ ਇਸ ਕਰਕੇ ਸਿੱਖ ਸਕਦਾ ਹੈ ਕਿ ਉਹਨੇ ਪੰਜਾਬ ਜਾਂ ਪੰਜਾਬ ਨਾਲ ਜੁੜੀਆਂ ਥਾਵਾਂ ਦੀ ਯਾਤਰਾ ਕਰਨੀ ਹੈ ਤੇ ਪੰਜਾਬੀ ਲੋਕਾਂ ਨਾਲ ਵਿਚਾਰ ਵਟਾਂਦਰਾ ਕਰਨਾ ਹੈ। ਕਿਸੇ ਵਿਅਕਤੀ ਲਈ ਪੰਜਾਬੀ ਭਾਸ਼ਾ ਇਸ ਕਰਕੇ, ਪੰਜਾਬੀ ਭਾਸ਼ਾ ਨੂੰ ਇਸ ਕਰਕੇ ਸਿੱਖ ਸਕਦਾ ਹੈ ਕਿ ਉਹਨੇ ਪੰਜਾਬ ਜਾਂ ਪੰਜਾਬ ਨਾਲ ਜੁੜੀਆਂ ਥਾਵਾਂ ਦੀ ਯਾਤਰਾ ਕਰਨੀ ਹੈ ਤੇ ਪੰਜਾਬੀ ਲੋਕਾਂ ਨਾਲ ਵਿਚਾਰ ਵਟਾਂਦਰਾ ਕਰਨਾ ਹੈ। ਕਿਸੇ ਵਿਅਕਤੀ ਲਈ ਪੰਜਾਬੀ ਭਾਸ਼ਾ ਇਸ ਕਰਕੇ ਜਾਂ ਕੋਈ ਵੀ ਭਾਸ਼ਾ ਇਸ ਕਰਕੇ ਸਿੱਖਣੀ ਜ਼ਰੂਰੀ ਹੋ ਸਕਦੀ ਹੈ ਕਿ ਉਹਨੇ ਉਸ ਭਾਸ਼ਾ ਦੇ ਸਾਹਿਤ ਨੂੰ ਪੜ੍ਹਨਾ ਹੈ। ਜੇ ਉਸ ਭਾਸ਼ਾ ਦੇ ਸਾਹਿਤ ਨੂੰ ਪੜ੍ਹਨਾ ਤਾਂ ਕਿਤੇ ਨਾ ਕਿਤੇ ਲਿਖਤੀ ਭਾਸ਼ਾ ਸਿੱਖੀ ਹੋਈ ਸਹਾਇਤਾ ਕਰ ਵੀ ਦਿੰਦੀ ਹੈ, ਪਰ ਬਾਕੀ ਜਿਹੜੀਆਂ ਹੋਰ ਜ਼ਰੂਰਤਾਂ ਨੇ ਉਹਨਾਂ ਲਈ ਪੰਜਾਬੀ ਭਾਸ਼ਾ ਦੇ ਉਚਾਰਨ ਨੂੰ ਸਿੱਖਣਾ ਵੀ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਇਹ ਵੀ ਹੁੰਦਾ ਕਿ ਅੱਜ ਦੇ ਸਮੇਂ ਦੇ ਵਿੱਚ ਖਾਸ ਕਰਕੇ ਦੋਭਾਸ਼ੀਆ ਬਣਨ ਦੇ ਲਈ ਵੀ ਪੰਜਾਬੀ ਭਾਸ਼ਾ ਨੂੰ ਸਿੱਖਿਆ ਜਾ ਰਿਹਾ ਹੈ, ਕਿਉਂਕਿ ਪੰਜਾਬੀ ਭਾਸ਼ਾ ਦੀ ਸਿਖਲਾਈ ਹੋਰਨਾਂ ਮੁਲਕਾਂ ਦੇ ਵਿੱਚ, ਖਾਸ ਕਰਕੇ ਵਿਦੇਸ਼ਾਂ ਦੇ ਵਿੱਚ ਰੁਜ਼ਗਾਰ ਦਾ ਸਾਧਨ ਬਣ ਰਹੀ ਆ। ਇਸ ਕਰਕੇ ਦੁਭਾਸ਼ੀਆ ਬਣਨ ਦੇ ਲਈ ਵੀ ਪੰਜਾਬੀ ਭਾਸ਼ਾ ਨੂੰ ਸਿੱਖਿਆ ਜਾ ਰਿਹਾ। ਸਭ ਤੋਂ ਮਹੱਤਵਪੂਰਨ ਗੱਲ ਅਧਿਆਪਕ ਲਈ ਇਹ ਆ ਕਿ ਜਦੋਂ ਕੋਈ ਵਿਅਕਤੀ ਪੰਜਾਬੀ ਭਾਸ਼ਾ ਨੂੰ ਦੂਜੀ ਭਾਸ਼ਾ ਦੇ ਰੂਪ ਦੇ ਵਿੱਚ ਸਿੱਖਦਾ ਤਾਂ ਉਹਦੇ ਲਈ ਧਿਆਨ ਦੇਣ ਯੋਗ ਨੁਕਤਾ ਇਹ ਹੈ ਕਿ ਉਹ ਉਸ ਵਿਅਕਤੀ ਦੀਆਂ ਲੋੜਾਂ ਦੇ ਅਨੁਸਾਰ ਪਾਠਕ੍ਰਮ ਬਣਾਵੇ, ਉਹਨੂੰ ਉਹਦੇ ਜ਼ਰੂਰਤਾਂ ਦੇ ਅਨੁਸਾਰ ਸਿਖਲਾਈ ਦਿੱਤੀ ਜਾਵੇ, ਨਾ ਕਿ ਇਹ ਕਿ ਜ਼ਰੂਰਤ ਤਾਂ ਪੰਜਾਬੀ ਭਾਸ਼ਾ ਸਿੱਖਣ ਵਾਲੇ ਦੀ ਕੋਈ ਹੋਰ ਆ ਤੇ ਸਿਖਲਾਈ ਕਿਸੇ ਹੋਰ ਰੂਪ ਦੀ ਦਿੱਤੀ ਜਾ ਰਹੀ ਹੈ। ਜਿਵੇਂ ਕਿ ਆਮ ਤੌਰ ਤੇ ਵਿਦੇਸ਼ੀ ਅਕਸਰ ਹੀ ਸ਼ਿਕਾਇਤ ਕਰਦੇ ਨੇ ਕਿ ਪੰਜਾਬ ਵਿੱਚ ਛਪੀਆਂ ਪੁਸਤਕਾਂ ਜਾਂ ਪੰਜਾਬੀ ਪਾਠਕ੍ਰਮ ਦੀਆਂ ਪੁਸਤਕਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਜ਼ਿਆਦਾਤਰ ਉਹੋ ਜਿਹੀਆਂ ਫੋਟੋਆਂ ਜਾਂ ਉਹੋ ਜਿਹੀ ਸਮੱਗਰੀ ਪੇਸ਼ ਕੀਤੀ ਜਾਂਦੀ ਹੈ ਜਿਨ੍ਹਾਂ ਨਾਲ ਉਹਨਾਂ ਦੇ ਬੱਚਿਆਂ ਦਾ ਜਾਂ ਉੱਥੋਂ ਵਸਦੇ ਲੋਕਾਂ ਦਾ ਦੂਰ ਦੂਰ ਨਾਲ ਕੋਈ ਵਾਬਸਤਾ ਨਹੀਂ ਹੁੰਦਾ। ਇਸ ਕਰਕੇ ਜਦੋਂ ਉਹ ਉਹਨਾਂ ਚੀਜ਼ਾਂ ਨੂੰ ਨਹੀਂ ਸਮਝ ਸਕਣਗੇ ਜਾਂ ਉਹਨਾਂ ਵਸਤਾਂ ਨੂੰ ਨਹੀਂ ਸਮਝ ਸਕਣਗੇ ਤਾਂ ਉਹ ਪੰਜਾਬੀ ਭਾਸ਼ਾ ਦੀ ਸਿਖਲਾਈ ਕਿਵੇਂ ਲੈਣਗੇ? ਦੂਜਾ, ਪੰਜਾਬੀ ਭਾਸ਼ਾ ਦੀ ਸਿਖਲਾਈ ਦੇ ਦੌਰਾਨ, ਕਿਉਂਕਿ ਅਸੀਂ ਧੁਨੀਆਂ ਦੀ ਗੱਲ ਕਰ ਰਹੇ ਸੀ, ਇੱਕ ਸਮੱਸਿਆ ਇਹ ਵੀ ਆਉਂਦੀ ਹੈ ਕਿ ਸਾਡੇ ਜਦੋਂ ਪੰਜਾਬੀ ਦੀ ਸਿਖਲਾਈ ਦਿੱਤੀ ਜਾਂਦੀ ਹੈ ਤਾਂ ਸਿਖਾਇਆ ਜਾਂਦਾ ਊੜਾ ਊਠ, ਐੜਾ ਅੱਖ, ਈੜੀ ਇੱਟ। ਹੁਣ ਜਦੋਂ ਊੜਾ ਊਠ ਸਿਖਾਇਆ ਜਾਂਦਾ ਤਾਂ ਊੜੇ ਦਾ ਤੇ ਊਠ ਦਾ ਆਪਸ ਵਿੱਚ ਕੋਈ ਸੰਬੰਧ ਨਹੀਂ ਹੈਗਾ। ਜਦੋਂ ਅਸੀਂ ਨਾਨ ਪੰਜਾਬੀ ਬੰਦੇ ਨੂੰ ਊਠ ਦੀ, ਖਾਸ ਕਰਕੇ ਊੜੇ ਦੀ ਜਾਣਕਾਰੀ ਦੇਣੀ ਆ ਤਾਂ ਉਹਨੂੰ ਊਠ ਸਿਖਾ ਕੇ ਊੜੇ ਦੀ ਜਾਣਕਾਰੀ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਊੜਾ ਊਠ, ਊੜਾ ਤਾਂ ਲਿਪੀ ਚਿੰਨ੍ਹ ਦਾ ਨਾਮ ਆ ਊੜਾ, ਐੜਾ ਤਾਂ ਲਿਪੀ ਚਿੰਨ੍ਹ ਦਾ ਨਾਮ ਹੈ ਐੜਾ, ਈੜੀ ਤਾਂ ਲਿਪੀ ਚਿੰਨ੍ਹ ਦਾ ਨਾਮ ਹੈ ਈੜੀ। ਇਸ ਕਰਕੇ ਊੜਾ ਊਠ, ਐੜਾ ਅੱਖ, ਅੱਖ। ਅਸੀਂ ਖਾਸ ਤੌਰ ਤੇ ਜਦੋਂ ਧੁਨੀਆਂ ਦੀ ਜਾਣਕਾਰੀ ਦਵਾਂਗੇ ਤਾਂ ਇਹ ਦੱਸ ਸਕਦੇ ਹਾਂ ਕਿ ਊਠ ਦੀ ਪਹਿਲੀ ਧੁਨੀ ਊ ਆ, ਅੱਖ ਦੀ ਪਹਿਲੀ ਧੁਨੀ ਆ ਆ, ਇੱਟ ਦੀ ਪਹਿਲੀ ਧੁਨੀ ਈ ਆ। ਜਦੋਂ ਅਸੀਂ ਸਿਖਾਉਂਦੇ ਹਾਂ ਊੜਾ ਊਠ, ਐੜਾ ਅੱਖ, ਈੜੀ ਇੱਟ, ਤਾਂ ਇਹ ਸਿਖਾਉਣ ਦਾ ਜ਼ਿਆਦਾ ਵਧੀਆ ਰਿਜ਼ਲਟ ਇਸ ਕਰਕੇ ਨਹੀਂ ਹੈਗੇ ਕਿਉਂਕਿ ਇੱਥੇ ਅਸੀਂ ਲਿਪੀ ਚਿੰਨ੍ਹ ਦਾ ਨਾਮ ਦੇ ਰਹੇ ਹਾਂ ਜਾਂ ਅਸੀਂ ਅੱਖਰ ਦਾ ਨਾਮ ਦੇ ਰਹੇ ਹਾਂ, ਅੱਖਰ ਦੇ ਨਾਮ ਦੇ ਨਾਲ ਅਸੀਂ ਸ਼ਬਦ ਸਿਖਾ ਰਹੇ ਹਾਂ, ਜਦੋਂ ਕਿ ਇੱਥੇ ਧੁਨੀ ਵਰਤੀ ਹੋਈ ਹੈ ਜਿਹੜੀ ਉਹ ਊ ਆ। ਇਸੇ ਤਰੀਕੇ ਨਾਲ ਇੱਥੇ ਧੁਨੀ ਵਰਤੀ ਵੀ ਹੈ ਜਿਹੜੀ ਆ, ਅੜ ਹੈ, ਅ, ਤੇ ਇਹਦਾ ਲਿਪੀ ਚਿੰਨ੍ਹ ਆ ਜਿਹੜਾ, ਲਿਪੀ ਚਿੰਨ੍ਹ ਦਾ ਨਾਮ ਐੜਾ ਹੈ, ਇਹਦੇ ਲਿਪੀ ਚਿੰਨ੍ਹ ਦਾ ਨਾਮ ਈੜੀ ਹੈ। ਹੁਣ ਜਦੋਂ ਅਸੀਂ ਗੁਰਮੁਖੀ ਵਰਣਮਾਲਾ ਦੇ ਲਿਪੀ ਚਿੰਨ੍ਹਾਂ ਬਾਰੇ ਜਾਣਕਾਰੀ ਦੇਣੀ ਹੈ ਤਾਂ ਇਸ ਤਰੀਕੇ ਨਾਲ ਦਿੱਤੀ ਜਾ ਸਕਦੀ ਹੈ, ਜਿਵੇਂ ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਇਹ ਸਾਰੇ ਲਿਪੀ ਚਿੰਨ੍ਹ ਨੇ। ਧੁਨੀਆਂ, ਸ ਧੁਨੀ ਨੂੰ ਸੱਸੇ 'ਚ ਪ੍ਰਗਟ ਕੀਤਾ ਜਾਂਦਾ। ਇਸ ਕਰਕੇ ਅਸੀਂ ਸਿੱਖਿਆਰਥੀ ਨੂੰ ਇਹ ਵੀ ਦੱਸਣਾ ਹੈ ਕਿ ਇਹ ਸ ਧੁਨੀ ਨੂੰ ਪ੍ਰਗਟ ਕਰਨ ਵਾਲਾ ਚਿੰਨ੍ਹ ਆ ਤੇ ਇਹਦਾ ਲਿਪੀ ਚਿੰਨ੍ਹ ਦੇ ਵਿੱਚ ਇਹਦਾ ਨਾਮ ਹੈ ਸੱਸਾ, ਇਹਦਾ ਨਾਮ ਹੈ ਹਾਹਾ, ਇਹਦਾ ਨਾਮ ਹੈ ਕੱਕਾ, ਇਹਦਾ ਨਾਮ ਹੈ ਖੱਖਾ, ਇਹਦਾ ਨਾਮ ਹੈ ਗੱਗਾ। ਇਹ ਲਿਪੀ ਚਿੰਨ੍ਹਾਂ ਦੇ ਨਾਮ ਨੇ। ਇਸ ਕਰਕੇ ਸ਼ੁਰੂ ਦੇ ਵਿੱਚ ਸਿੱਖਿਆਰਥੀ ਨੂੰ ਧੁਨੀਆਂ ਦੀ ਜਾਣਕਾਰੀ ਦੇ ਕੇ ਉਸ ਤੋਂ ਬਾਅਦ ਗੁਰਮੁਖੀ ਲਿਪੀ ਦੇ ਚਿੰਨ੍ਹਾਂ ਬਾਰੇ ਜਾਂ ਗੁਰਮੁਖੀ ਲਿਪੀ ਦੇ ਅੱਖਰਾਂ ਬਾਰੇ ਜਾਣਕਾਰੀ ਦਿੱਤੀ ਜਾ ਸਕਦੀ ਹੈ। ਹੁਣ ਜਿਹੜੇ ਗੁਰਮੁਖੀ ਲਿਪੀ ਦੇ ਇਹ ਅੱਖਰ ਨੇ ਜਾਂ ਲਿਪੀ ਚਿੰਨ੍ਹ ਨੇ, ਇਹਨਾਂ ਨੂੰ ਜ਼ਿਆਦਾਤਰ ਜਿਹੜਾ ਨਾਮ ਆ ਉਹ ਇਹੀ ਅੱਖਰ ਨੂੰ ਡਬਲ ਕਰਕੇ ਦਿੱਤਾ ਹੋਇਆ, ਇਹਦਾ ਹੀ ਦੋਹਰਾ ਰੂਪ ਆ। ਜਿਵੇਂ ਸੱਸਾ ਸ ਸ, ਹਾਹਾ ਹ ਹ, ਕੱਕਾ ਕ ਕ, ਖੱਖਾ ਖ ਖ। ਸਿੱਖਿਆਰਥੀ ਨੂੰ ਇਹ ਵੀ ਦੱਸਿਆ ਜਾ ਸਕਦਾ ਹੈ ਕਿ ਗੁਰਮੁਖੀ ਲਿਪੀ ਦੇ ਅੱਖਰਾਂ ਦੇ ਜਿਹੜੇ ਨਾਮ ਨੇ, ਉਹ ਜ਼ਿਆਦਾਤਰ ਅੱਖਰਾਂ ਦੇ ਨਾਮ ਇਹਨਾਂ ਹੀ ਅੱਖਰਾਂ ਨੂੰ ਡਬਲ ਕਰਕੇ ਨੇ। ਭਾਵੇਂ ਕਿ ਕੁਝ ਅੱਖਰ ਜਿਵੇਂ ਊੜਾ, ਐੜਾ, ਈੜੀ, ਇਹ ਅੱਖਰ ਇਹੋ ਜਿਹੇ ਵੀ ਨੇ ਜਿਨ੍ਹਾਂ ਦੇ ਨਾਮ ਵੱਖਰੇ ਨੇ, ਪਰ ਜ਼ਿਆਦਾਤਰ ਅੱਖਰਾਂ ਦੇ ਨਾਮ ਇੱਕ ਤਰ੍ਹਾਂ ਦੇ ਨੇ, ਜਿਵੇਂ ਪੱਪਾ, ਫੱਫਾ, ਭੱਬਾ, ਚੱਚਾ। ਗੁਰਮੁਖੀ ਲਿਪੀ ਦੇ ਇਹ ਜ਼ਿਆਦਾਤਰ ਅੱਖਰ ਨੇ ਜਿਹੜੇ ਇਹ ਦੁਹਰਾਅ ਨਾਲ ਬਣੇ ਨੇ। ਭਾਵੇਂ ਕਿ ਕੁਝ ਅੱਖਰ ਇਹੋ ਜਿਹੇ ਵੀ ਨੇ, ਜਿਵੇਂ ਟੈਂਕਾ ਹੋ ਗਿਆ, ਊੜਾ ਹੋ ਗਿਆ, ਆੜਾ ਹੋ ਗਿਆ, ਈੜੀ ਹੋ ਗਿਆ, ਜਿਹੜੇ ਦੁਹਰਾਅ ਨਾਲ ਨਹੀਂ ਬਲਕਿ ਵੱਖਰੇ ਨੇ। ਇਸ ਕਰਕੇ ਜਦੋਂ ਅਸੀਂ ਪੰਜਾਬੀ ਦੂਜੀ ਭਾਸ਼ਾ ਦੇ ਰੂਪ ਦੇ ਵਿੱਚ ਪੰਜਾਬੀ ਸਿੱਖਣ ਵਾਲੇ ਵਿਅਕਤੀ ਨੂੰ ਪੰਜਾਬੀ ਸਿਖਾਉਣੀ ਹੈ, ਤਾਂ ਸਭ ਤੋਂ ਪਹਿਲਾਂ ਉਹਨੂੰ ਧੁਨੀਆਂ ਦੀ ਜਾਣਕਾਰੀ ਦੇਣੀ ਆ। ਧੁਨੀਆਂ ਤੋਂ ਬਾਅਦ ਉਹਨੂੰ ਅੱਖਰ ਬਾਰੇ ਦੱਸਿਆ ਜਾ ਸਕਦਾ ਕਿ ਸੱਸਾ ਅੱਖਰ ਆ, ਤੇ ਉਸ ਤੋਂ ਬਾਅਦ ਸੱਸਾ ਅੱਖਰ ਦਾ ਉਚਾਰਨ ਕਿਵੇਂ ਹੁੰਦਾ ਹੈ, ਅੱਖਰ ਦਾ ਨਾਮ ਕੀ ਆ, ਅੱਖਰ ਦਾ ਜਾਂ ਲਿਪੀ ਚਿੰਨ੍ਹ ਦਾ ਨਾਮ ਕੀ ਆ। ਉਸ ਤੋਂ ਬਾਅਦ ਸਿੱਖਿਆਰਥੀ ਨੂੰ ਉਹਨਾਂ ਸਾਰੇ ਅੱਖਰਾਂ ਦੀ ਜਾਣਕਾਰੀ ਦਿੱਤੀ ਜਾ ਸਕਦੀ ਹੈ।